ਥਾਣਾ ਗੇਟ ਹਕੀਮਾਂ ਵੱਲੋਂ ਚੋਰੀਸ਼ੁਦਾ ਛੇ ਐਕਟਿਵਾ ਤੇ ਦੋ ਮੋਟਰਸਾਈਕਲ ਸਮੇਤ ਦੋ ਨੂੰ ਕੀਤਾ ਕਾਬੂ। ਮਿਲੀ ਜਾਣਕਾਰੀ ਅਨੁਸਾਰ ਗ੍ਰਿਫਤਾਰ ਦੋਸ਼ੀ ਹਰਸ਼ ਕੁਮਾਰ ਪੁੱਤਰ ਮਨਜੀਤ ਸਿੰਘ ਵਾਸੀ ਮਕਾਨ ਨੰਬਰ ਚੌਵੀ ਸੌ ਚੁਤਾਲੀ, ਗਲੀ ਨੰਬਰ ਦੋ, ਗਿਲਵਾਲੀ ਗੇਟ। ਦੂਸਰਾ ਦੋਸ਼ੀ ਅੰਸ਼ ਕੁਮਾਰ ਉਰਫ ਅੰਸ਼ੂ ਪੁੱਤਰ ਸੰਦੀਪ ਕੁਮਾਰ ਵਾਸੀ ਗਲੀ ਨੰਬਰ ਚੌਦਾਂ, ਫਤਿਹ ਕਲੋਨੀ। ਉਕਤ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਪੇਸ਼ ਅਦਾਲਤ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। AV Punjab News ਦੀ ਖਾਸ ਰਿਪੋਰਟ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀ ਡਾਇਰੈਕਸ਼ਨਸ ਦੇ ਉੱਤੇ ਜਿੰਨੇ ਵੀ ਮਾੜੇ ਅਨਸਰ ਆ, ਉਹਨਾਂ ਦੇ ਅਗੇਂਸਟ ਜਿਹੜੀ ਆ ਕਮਿਸ਼ਨਰੇਟ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ, ਜਿਸ ਦੇ ਵਿੱਚ ਇੱਕ ਆਰਗੇਨਾਈਜ਼ਡ ਗੈਂਗ ਜਿਹੜਾ ਕਿ ਮੋਟਰਸਾਈਕਲ ਜਿਹੜੇ ਟੂ ਵੀਲਰ ਸੀਗੇ, ਉਹਨਾਂ ਦੀਆਂ ਬੜੀਆਂ ਅ, ਤਰੀਕੇ ਦੇ ਨਾਲ ਜਿਹੜੀਆਂ ਅਲੱਗ-ਅਲੱਗ ਥਾਵਾਂ ਦੇ ਉੱਤੋਂ ਚੋਰੀ ਕਰਕੇ ਅੱਗੇ ਵੇਚਦਾ ਸੀਗਾ, ਉਸ ਨੂੰ ਅ, ਫੜਨ ਦੇ ਵਿੱਚ ਥਾਣਾ ਗੇਟ ਹਕੀਮਾਂ ਮੈਡਮ ਮਨਜੀਤ ਕੌਰ ਤੇ ਏਸੀਪੀ ਜਸਪਾਲ ਸਿੰਘ, ਇਹਨਾਂ ਦੀ ਟੀਮ ਨੇ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ ਦੋ ਦੋਸ਼ੀ ਹਰਸ਼ ਕੁਮਾਰ ਪੁੱਤਰ ਮਨਜੀਤ ਸਿੰਘ, ਜਿਹੜਾ ਕਿ ਗਿਲਵਾਲੀ ਗੇਟ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤੇ ਅੰਸ਼ੂ ਕੁਮਾਰ ਪੁੱਤਰ ਸੰਦੀਪ ਸਿੰਘ, ਜਿਹੜਾ ਫਤਿਹ ਸਿੰਘ ਕਲੋਨੀ ਦਾ ਰਹਿਣ ਵਾਲਾ ਹੈ। ਇਹਨਾਂ ਦੋਵਾਂ ਨੂੰ ਇਸ ਇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈ। ਇਹਨਾਂ ਨੂੰ ਅਰੈਸਟ ਕਰਕੇ ਮੁਕੱਦਮਾ ਨੰਬਰ ਇੱਕ ਸੌ ਬਾਹਠ ਅਧੀਨ ਧਾਰਾ ਤਿੰਨ ਸੌ ਤਿੰਨ ਦੋ ਤੇ ਤਿੰਨ ਸੌ ਸਤਾਰਾਂ ਦੋ ਬੀਐਨਐਸ ਦੇ ਵਿੱਚ ਜਿਹੜਾ ਅ, ਦਰਜ ਕੀਤਾ ਗਿਆ ਹੈ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋ ਅੱਠ ਵਹੀਕਲ ਜਿਹੜੇ, ਜਿਨ੍ਹਾਂ ਦੇ ਵਿੱਚ ਛੇ ਐਕਟਿਵਾ ਤੇ ਦੋ ਜਿਹੜੇ ਮੋਟਰਸਾਈਕਲ ਆ, ਉਹ ਇਹਨਾਂ ਕੋਲ ਬਰਾਮਦ ਹੋਏ ਨੇ, ਜਿਹੜਾ ਇਹਨਾਂ ਸ਼ਹਿਰ ਦੇ ਅਲੱਗ-ਅਲੱਗ ਏਰੀਆ ਦੇ ਵਿੱਚੋਂ ਜਿਹੜੇ ਇਹ ਚੋਰੀ ਕੀਤੇ ਸਨ। ਇਸ ਦੇ ਵਿੱਚ ਜਿੰਨੇ ਵੀ ਚੋਰੀ ਕੀਤੇ ਮੋਟਰਸਾਈਕਲ ਜਾਂ ਅ, ਐਕਟਿਵਾ ਨੇ, ਇਹ ਤਕਰੀਬਨ ਨਵੇਂ ਨੇ। ਇਹ ਨਵੇਂ ਵਹੀਕਲਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਸੀਗਾ ਤੇ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਜਿਹੜੇ ਅੱਗੇ ਇਹਨੂੰ ਵੇਚਣ ਦੀ ਪਲੈਨਿੰਗ ਬਣਾ ਰਹੇ ਸਨ, ਜਿਸ ਤੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੇ ਇਸ ਜਿਹੜਾ ਆਰਗੇਨਾਈਜ਼ਡ ਗੈਂਗ ਸੀਗਾ, ਇਸ ਨੂੰ ਬਸਟ ਕੀਤਾ ਹੈ। ਤੇ ਇਸ ਦੇ ਵਿੱਚ ਅੱਗੇ ਵੀ ਜਿਹੜੀ ਪੁੱਛਗਿੱਛ ਇਹਨਾਂ ਦੀ ਕੀ- ਅ, ਕੀਤੀ ਜਾ ਰਹੀ ਹੈ ਤੇ ਹੋਰ ਵੀ ਵਹੀਕਲ ਇਸ ਦੇ ਵਿੱਚ ਬਰਾਮਦ ਹੋਣ ਦੀ ਸੰਭਾਵਨਾ ਹੈ।